ਹੈਲੋ ਦੋਸਤੋ, ਕੀ ਹਾਲ ਆ? ਦੋਸਤੋ, ਅਸੀਂ ਆਪਣੀ ਧੀ ਭੈਣ ਤੇ ਬਹੁਤ ਸਾਰੀਆਂ ਪਾਬੰਦੀਆਂ ਲਗਾਉਂਦੇ ਹਾਂ। ਉਹਨਾਂ ਤੇ ਕਈ ਤਰ੍ਹਾਂ ਦੀਆਂ ਪਾਬੰਦੀਆਂ ਆਪਾਂ ਲਾਉਂਦੇ ਹਾਂ। ਅੱਖਾਂ ਨੀਵਾਂ ਕਰਕੇ ਰੱਖਣਾ, ਕਿਸੇ ਦੇ ਸਾਹਮਣੇ ਆਉਣਾ ਨਹੀਂ, ਕਿਸੇ ਮੁੰਡੇ ਨਾਲ ਜ਼ਿਆਦਾ ਗੱਲ ਨਹੀਂ ਕਰਨੀ। ਉੱਧਰ ਮੁੰਡਿਆਂ ਤੇ ਵੀ ਆਪਾਂ ਜ਼ਬਰਦਸਤੀ ਕਰਦੇ ਹਾਂ, ਤੂੰ ਉੱਥੇ ਖੜ੍ਹਾ ਨਹੀਂ ਹੋਣਾ, ਕਿਸੇ ਦੇ ਘਰ ਨਹੀਂ ਜਾਣਾ, ਔਰਤਾਂ ਦੇ ਵਿੱਚ ਜਾ ਕੇ ਖੜ੍ਹਾ ਨਹੀਂ ਹੋਣਾ ਆਦਿ ਆਦਿ। ਆਪਾਂ ਬਹੁਤ ਸਾਰੀਆਂ ਪਾਬੰਦੀਆਂ ਲਾ ਦਿੰਦੇ ਹਾਂ। ਵੈਸੇ ਦੇਖਿਆ ਜਾਵੇ ਤਾਂ ਹਰੇਕ ਦੇ ਦਿਲ ਵਿੱਚ ਹੁੰਦਾ ਵੀ ਹਰੇਕ ਨੂੰ ਮਹਿਬੂਬ ਚਾਹੀਦਾ, ਪਰ ਮੇਰੀ ਧੀ ਭੈਣ ਕਿਸੇ ਦੀ ਮਹਿਬੂਬ ਨਾ ਬਣੇ। ਇਹ ਆਪਣੀ ਸੋਚ ਵਿੱਚ ਹੁੰਦਾ ਤੇ ਆਪਾਂ ਇਹ ਕਦੀ ਸੁਪਨੇ ਵਿੱਚ ਵੀ ਨਹੀਂ ਸੋਚ ਸਕਦੇ। ਫਿਰ ਇਹ ਦੋਹਰੇ ਮਾਪਦੰਡ ਕਿਉਂ? ਇੱਕ ਵਾਰੀ ਆਮਿਰ ਖਾਨ ਦੇ ਕਿਸੇ ਮੁਲਾਕਾਤ ਵਿੱਚ ਇਹ ਗੱਲ ਆਖੀ ਸੀਗੀ ਕਿ ਹਰ ਕੋਈ ਮਾਂ ਬਾਪ ਆਪਣੇ ਬੱਚੇ ਵਿੱਚ ਜਵਾਨ ਹੋਣ ਦੀਆਂ ਜਿਹੜੀਆਂ ਭਾਵਨਾਵਾਂ, ਉਹ ਪ੍ਰਗਟ ਹੋਣ ਤੋਂ ਡਰਦਾ ਆ। ਆਮਿਰ ਖਾਨ ਕਹਿੰਦਾ, ਜਦੋਂ ਕਿ ਮੈਂ ਉਡੀਕ ਕਰਦਾ ਆਂ ਕਿ ਜੋ ਖੂਬਸੂਰਤ ਅਹਿਸਾਸ ਮੈਂ ਹੰਢਾਏ ਆ, ਮੇਰੇ ਬੱਚੇ ਵੀ ਉਹ ਸਭ ਕਦੋਂ ਮਹਿਸੂਸ ਕਰਨਗੇ। ਇਹ ਤਾਂ ਹੋਈ ਅਕਲਮੰਦੀ ਦੀ ਗੱਲ। ਔਰਤ, ਮਰਦ, ਪੰਛੀ ਹੋ ਗਏ, ਜਨੌਰ ਹੋ ਗਏ, ਇਹ ਸਭ ਵਿੱਚ ਭਾਵਨਾਵਾਂ ਕੁਦਰਤ ਨੇ ਪੈਦਾ ਕੀਤੀਆਂ ਹੋਈਆਂ ਆ, ਜਿਨ੍ਹਾਂ ਦਾ ਨਿਕਾਸ ਹੋਣਾ ਬਹੁਤ ਜ਼ਰੂਰੀ ਆ। ਜੇਕਰ ਨਹੀਂ ਮਿਲੇਗਾ ਤਾਂ ਫਿਰ ਮਨੁੱਖ ਰੋਗੀ ਹੋ ਜਾਏਗਾ। ਇਸ ਲਈ ਕੁਦਰਤੀ ਭਾਵਨਾਵਾਂ ਨੂੰ, ਭਾਵਨਾਵਾਂ ਦੇ ਪ੍ਰਗਟਾਵੇ ਵਿੱਚ ਜੋ ਕੋਈ ਰੁਕਾਵਟ ਪਾਉਂਦਾ ਨਾ, ਉਹ ਤਾਂ ਫਿਰ ਅਧਰਮੀ ਬੰਦਾ ਆ। ਇਸ ਕਰਕੇ ਥੋੜ੍ਹਾ ਜਿਹਾ ਆਪਣੇ ਬੱਚਿਆਂ ਤੇ ਇੱਦਾਂ ਦੀਆਂ ਪਾਬੰਦੀਆਂ ਨਾ ਲਾਇਆ ਕਰੋ।